ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਇਹ ਤੈਨੂੰ ਸਦਾ ਹੀ ਧਿਆਇਆ ਤਿੰਨ ਲੋਕ ਜੀ, ਤੈਨੂੰ ਸਦਾ ਹੀ ਧਿਆਇਆ ਤਿੰਨ ਲੋਕ ਜੀ। ਸੱਚ ਦੱਸਦੇ ਕਬੀਰ ਦੇ ਸ਼ਲੋਕ ਜੀ, ਸੱਚ ਦੱਸਦੇ ਕਬੀਰ ਦੇ ਸ਼ਲੋਕ ਜੀ। ਇਹ ਰੌਲਾ ਹੋਰ ਵੀ ਫਕੀਰਾਂ ਬੜਾ ਪਾਇਆ, ਇਹ ਰੌਲਾ ਹੋਰ ਵੀ ਫਕੀਰਾਂ ਬੜਾ ਪਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਤੇਰੀ ਰਜਾ ਦਾ ਕਿਸੇ ਨੇ ਭੇਤ ਪਾਇਆ ਨਾ, ਤੇਰੀ ਰਜਾ ਦਾ ਕਿਸੇ ਨੇ ਭੇਤ ਪਾਇਆ ਨਾ। ਭਾਲ ਥੱਕ ਗਏ ਚਲਾਕਾਂ ਤਾਈਂ ਥਿਆਇਆ ਨਾ, ਭਾਲ ਥੱਕ ਗਏ ਚਲਾਕਾਂ ਤਾਈਂ ਥਿਆਇਆ ਨਾ। ਇਹ ਭੋਲੇ ਭਗਤਾਂ ਦੇ ਘਰ ਚੱਲ ਆਇਆ, ਇਹ ਭੋਲੇ ਭਗਤਾਂ ਦੇ ਘਰ ਚੱਲ ਆਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਇਹ ਸੱਚ ਖੰਡ ਵਿੱਚੋਂ ਬਾਣੀ ਆਈ ਬੋਲਦੀ, ਸੱਚ ਖੰਡ ਵਿੱਚੋਂ ਬਾਣੀ ਆਈ ਬੋਲਦੀ, ਇਹ ਮਹਿਮਾ ਸਾਧੂਆਂ ਦੇ ਭੇਤ ਤਾਈਂ ਖੋਲਦੀ, ਮਹਿਮਾ ਸਾਧੂਆਂ ਦੇ ਭੇਤ ਤਾਈਂ ਖੋਲਦੀ। ਵਿੱਚ ਸੁਖਮਣੀ ਸਾਹਿਬ ਫਰਮਾਇਆ, ਇਹ ਵਿੱਚ ਸੁਖਮਣੀ ਸਾਹਿਬ ਫਰਮਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ,
ਕਿਸੇ ਨੇ ਤੇਰਾ ਭੇਤ ਪਾਇਆ ਕਿਸੇ ਨੇ ਤੇਰਾ ਭੇਤ ਪਾਇਆ ਨਾ।
ਇੱਕ ਜੱਟ ਨੇ ਸੀ ਖੇਤ ਹੌਲਾਂ ਧਰੀਆਂ, ਇੱਕ ਜੱਟ ਨੇ ਸੀ ਖੇਤ ਹੌਲਾਂ ਧਰੀਆਂ, ਇਹ ਪਾ ਕੇ ਛਾਨਣੇ 'ਚ ਤੇਰੇ ਮੋਹਰੇ ਕਰੀਆਂ, ਤੇ ਪਾ ਕੇ ਛਾਨਣੇ 'ਚ ਤੇਰੇ ਮੋਹਰੇ ਕਰੀਆਂ। ਆ ਕੇ ਭੋਗ ਲਗਾਇਆ ਹਰ ਰਾਇਆ, ਆ ਕੇ ਭੋਗ ਲਗਾਇਆ ਹਰ ਰਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਇਹ ਜਿਹੜੇ ਚੱਲ ਕੇ ਦੁਆਰੇ ਤੇਰੇ ਆਉਣਗੇ, ਜਿਹੜੇ ਚੱਲ ਕੇ ਦੁਆਰੇ ਤੇਰੇ ਆਉਣਗੇ, ਉਹ ਤੇ ਮੰਗੀਆਂ ਮੁਰਾਦਾਂ ਕਹਿੰਦੇ ਪਾਉਣਗੇ, ਉਹ ਤੇ ਮੰਗੀਆਂ ਮੁਰਾਦਾਂ ਕਹਿੰਦੇ ਪਾਉਣਗੇ। ਨਾਲ ਸ਼ਰਧਾ ਦੇ ਸੀਸ ਝੁਕਾਇਆ, ਇਹ ਨਾਲ ਸ਼ਰਧਾ ਦੇ ਸੀਸ ਝੁਕਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਇਹ ਛੱਜੂ ਸਿੰਘ ਤੇ ਮਿਹਰ ਦਾਤਾ ਕਰਦੇ, ਤਾਲੇ ਖੋਲਦੇ ਖੋਲਦੇ ਚੱਕ ਪੜਦੇ, ਤਾਲੇ ਖੋਲਦੇ ਖੋਲਦੇ ਚੱਕ ਪੜਦੇ। ਹਰ ਵੇਲੇ ਤੇਰੀ ਦੀਦ ਦਾ ਧਿਆਇਆ, ਹਰ ਵੇਲੇ ਤੇਰੀ ਦੀਦ ਦਾ ਧਿਆਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਵੇਂ ਦੁਨੀਆ ਦਾ ਖੇਲ ਰਚਾਇਆ, ਇਹ ਕਿਵੇਂ ਦੁਨੀਆ ਦਾ ਖੇਲ ਰਚਾਇਆ, ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।
ਕਿਸੇ ਨੇ ਤੇਰਾ ਭੇਤ ਪਾਇਆ ਨਾ, ਕਿਸੇ ਨੇ ਤੇਰਾ ਭੇਤ ਪਾਇਆ ਨਾ।